ਸਿੱਖ ਵਿਦਵਾਨ ਗੁਰਤੇਜ ਸਿੰਘ ਨੇ ਇੱਕ ਆਰਟੀਕਲ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਅੱਜ ਕੱਲ੍ਹ ਦੇ ਹਿੰਦੂਵਾਦ ਦੀ ਹਨੇਰੀ ਗਰਦੀ ਤੋਂ ਬਚਣ ਦਾ ਰਾਹ ਦੱਸਿਆ। ਉਹਨਾਂ ਕਿਹਾ ਕਿ ਹਿੰਦੂ ਧਰਮ ਦੇ ਸੰਦਰਭ ਦੇ ਵਿੱਚ ਮਨੁੱਖਾ ਜੀਵਨ ਮਨੋਰਥ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਇਤਿਹਾਸ, ਆਸਥਾ, ਅਕੀਦੇ, ਸੱਚਾਈ, ਮਿੱਥ, ਸਮਾਜ ਦੀਆਂ ਆਰਥਿਕ, ਸਮਾਜਿਕ ਅਤੇ ਭਵਿੱਖ ਦੀਆਂ ਸੁਪਨਿਆਂ ਦੀਆਂ ਕਈ ਗੁੰਝਲਾਂ ਨੂੰ ਸੁਲਝਾਉਣਾ ਪੈਂਦਾ ਹੈ। ਇਹ ਬਹੁਤ ਜੋਖਮ ਭਰਿਆ ਕੰਮ ਹੈ ਅਤੇ ਕਈ ਵੱਡੇ ਵੱਡੇ ਧਰਮ ਸ਼ਾਸਤਰੀ, ਸਮਾਜ ਵਿਗਿਆਨੀ, ਇਤਿਹਾਸਕਾਰ, ਸਾਹਿਤਕਾਰ ਲੱਖ ਸੁਹਿਰਦ ਯਤਨ ਕਰਕੇ ਵੀ ਸੁਲਝਾ ਨਹੀਂ ਸਕੇ। ਇਸ ਕਾਰਨ ਅਜੋਕੇ ਹਿੰਦੂਵਾਦ ਨੂੰ ਸਮਝਣ ਲਈ ਪੁਰਾਤਨ ਦੇ ਪ੍ਰਮੁੱਖ ਗੁਣਾਂ, ਸੰਕੇਤਾਂ ਵਿੱਚੋਂ ਦੀ ਜਾਂਦੀ ਹੋਈ ਪਗਡੰਡੀ ਉੱਤੇ ਹੀ ਅੱਖਾਂ ਖੋਲ੍ਹ ਕੇ ਚੱਲਣਾ ਪਵੇਗਾ। ਵੈਸੇ ਵੀ 1947 ਤੋਂ ਬਾਅਦ ਪ੍ਰਗਟੇ ਹਿੰਦੂਵਾਦ ਦੀ ਮਾਲਾ ਦੇ ਬਹੁਤੇ ਮਣਕੇ ਹਰ ਸ਼ਿਵ ਮੰਦਰ ਵਾਂਗ ਪ੍ਰਾਚੀਨ ਹੀ ਹਨ। ਹਜ਼ਾਰ ਸਾਲ ਪਹਿਲਾਂ ਇਬਨ ਬਤੂਤਾ ਦੱਸਦਾ ਹੈ ਕਿ ਹਿੰਦੂ ਆਪਣੇ ਧਰਮ, ਸਮਾਜ, ਪਹੁੰਚ, ਵਤੀਰੇ, ਪ੍ਰਾਪਤੀਆਂ ਪ੍ਰਤੀ ਬਹਿਸ ਆਪਣੇ ਆਪ ਨੂੰ ਸਰਬੋਤਮ ਮੰਨ ਕੇ ਹੀ ਸ਼ੁਰੂ ਕਰਦੇ ਸਨ। ਇਹ ਪ੍ਰਭਾਵ ਇੱਕ ਸਦੀ ਪਹਿਲਾਂ ਆਇਆ ਹਕਸਲੇ ਵੀ ਦਿੰਦਾ ਹੈ। ਖਾਸ ਤੌਰ ਤੇ ਈਸਾਈ ਮਤ ਦੇ ਮੁਕਾਬਲੇ ਵਿੱਚ ਹਿੰਦੂ ਧਰਮ ਆਪਣੀ ਪ੍ਰਮਾਣਿਕਤਾ ਦੇ ਆਧਾਰ ਲਈ ਇਤਿਹਾਸਕ ਘਟਨਾਵਾਂ ਉੱਤੇ ਨਿਰਭਰ ਨਹੀਂ। ਅੰਜੀਲ ਦੇ ਹੀ ਬੋਲ ਹਨ ਕਿ ਜੇ ਈਸਾ ਕੁਆਰੀ ਮਾਂ ਤੋਂ ਪੈਦਾ ਨਹੀਂ ਹੋਇਆ, ਜੇ ਉਹ ਮਰ ਕੇ ਜਿਉਂਦਾ ਨਹੀਂ ਉੱਠਿਆ ਅਤੇ ਜੇ ਉਹ ਸੰਦੇਹ ਸਵਰਗ ਨੂੰ ਨਹੀਂ ਗਿਆ, ਤਾਂ ਸਾਡੀ ਆਸਥਾ ਨਿਰਾਰਥਕ ਹੈ। ਮੁਕਾਬਲੇ ਵਿੱਚ ਹਿੰਦੂ ਧਰਮ ਮਿੱਥ ਕਲਪਨਾਵਾਂ ਆਧਾਰਿਤ ਹੈ। ਛੋਟੇ ਵੱਡੇ ਕਈ ਮਿੱਥ ਮਿਲ ਕੇ ਹਿੰਦੂ ਧਰਮ ਦੇ ਸਰੂਪ ਦੀ ਰੂਪ ਰੇਖਾ ਦੀ ਸੋਝੀ ਦਿੰਦੇ ਹਨ, ਜਿਨ੍ਹਾਂ ਨੂੰ ਇਨ ਬਿਨ ਪ੍ਰਮਾਣ ਕਰਨ ਦੇ ਨਾਲ ਹੀ ਸੰਵਾਦ ਰਚਿਆ ਜਾ ਸਕਦਾ ਹੈ। ਅੱਜ ਸੁਬਰਾਮਨੀਅਮ ਸਵਾਮੀ ਆਖਦਾ ਹੈ ਕਿ ਇਹ ਮਿੱਥ, ਕਾਲਪਨਿਕ ਉਡਾਰੀਆਂ ਅਤੇ ਬੌਧਿਕ ਉਚਾਈਆਂ ਹੀ ਹਿੰਦੂ ਧਰਮ ਦੇ ਇਸਲਾਮ ਦੇ ਮੁਕਾਬਲੇ ਵਿੱਚ ਸਾਬਤ ਟਿਕਣ ਸਕਣ ਦੀਆਂ ਜਾਮਨ ਹਨ। ਇਹ ਆਖਣ ਲਈ ਉਸ ਨੂੰ ਹਿੰਦ ਵਿੱਚ ਮੁਸਲਮਾਨਾਂ ਦੀ ਸਭ ਤੋਂ ਵੱਡੀ ਗਿਣਤੀ, ਇਸ ਵਿੱਚੋਂ ਪੈਦਾ ਹੋਏ ਦੋ ਇਸਲਾਮਿਕ ਅਤੇ ਕਈ ਬੋਧੀ ਮੁਲਕਾਂ ਨੂੰ ਅੱਖੋਂ ਪਰੋਖੇ ਕਰਨਾ ਪੈਂਦਾ ਹੈ। ਇਉਂ ਉਹ ਇੱਕ ਨਵਾਂ ਹਿੰਦੂ ਮਿੱਥ ਘੜਦਾ ਹੋਇਆ ਹਿੰਦੂ ਕਮਜ਼ੋਰੀਆਂ ਦੀਆਂ ਪਰਦਾਪੋਸ਼ੀ ਕਰਦਾ ਹੈ। ਉਹ ਮਹਾਂਮੁਨੀ ਦੇ ਧਰਮ ਦੇ ਇੱਥੋਂ ਅਲੋਪ ਹੋ ਜਾਣ ਨੂੰ ਵੀ ਅਹਿਮੀਅਤ ਨਹੀਂ ਦਿੰਦਾ। ਆਖਰ ਕੋਈ ਕਾਰਨ ਤਾਂ ਸੀ ਜਿਸ ਦੀ ਬਦੌਲਤ ਇੱਥੋਂ ਦਾ ਸਾਰਾ ਇਤਿਹਾਸ ਜੰਗੀ ਹਾਰਾਂ ਦਾ ਹੀ ਇਤਿਹਾਸ ਹੈ। ਵਾਸਕੋ ਡੀ ਗਾਮਾ ਅਤੇ ਮੁਹੰਮਦ ਬਿਨ ਕਾਸਮ ਵਰਗੇ ਲੁਟੇਰੇ ਇੱਥੇ ਦੋ ਦੋ ਸਮੁੰਦਰੀ ਜਹਾਜ਼ਾਂ ਦੇ ਬੇੜੇ ਲੈ ਕੇ ਆਏ ਅਤੇ ਅੱਖ ਦੇ ਫੋਰ ਵਿੱਚ ਹੀ ਮੁਲਕ ਦੇ ਰਾਜੇ ਬਣ ਬੈਠੇ। ਸਭ ਤੋਂ ਵਸੀਹ ਸਮੁੰਦਰੀ ਤੱਟ ਹੁੰਦਿਆਂ ਵੀ ਅਸੀਂ ਚਿੜੀ ਦੇ ਪੰਜੇ ਜਿੰਨੇ ਮੁਲਕਾਂ ਦੇ ਗੁਲਾਮ ਹੋ ਗਏ। ਆਖਰ ਸਭ ਨੂੰ ਪਛਾੜ ਕੇ ਬਰਤਾਨੀਆ ਨੇ ਇੱਥੇ ਕੇਵਲ 57 ਜਾਨਾਂ ਦਾ ਨੁਕਸਾਨ ਕਰਵਾ ਕੇ ਸਾਰੀ ਹਿੰਦ ਉੱਤੇ 2 ਸਦੀਆਂ ਲਈ ਕਬਜ਼ਾ ਕਰ ਲਿਆ। ਜ਼ਰੂਰ ਕੁਝ ਅੰਦਰੂਨੀ ਅਤੇ ਬੈਰੂਨੀ ਕਮਜ਼ੋਰੀਆਂ ਸਨ। ਹਿੰਦੂ ਸਮਾਜ ਦੇ ਵੱਡੀ ਤੋਂ ਵੱਡੀ ਮੁਸੀਬਤ ਸਮੇਂ ਵੀ ਇੱਕ ਹੋ ਕੇ ਟਾਕਰਾ ਨਾ ਕਰ ਸਕਣ ਦੀ ਕਮਜ਼ੋਰੀ ਦੇ ਪ੍ਰਮਾਣ ਇਸ ਦੇ ਇਤਿਹਾਸ ਜਿੰਨੇ ਹੀ ਪੁਰਾਣੇ ਹਨ। ਇਬਨ ਬਤੂਤਾ ਦੱਸਦੇ ਹਨ ਕਿ ਇੱਕ ਖੇਤ ਵਿੱਚ ਗਹਿਗੱਚ ਲੜਾਈ ਹੋ ਰਹੀ ਹੁੰਦੀ ਸੀ ਅਤੇ ਨਾਲ ਦੇ ਖੇਤਾਂ ਵਿੱਚ ਕਿਸਾਨ ਬੜੇ ਬੇਫਿਕਰ ਹੋ ਕੇ ਹਲ ਵਾਹੁੰਦੇ ਰਹਿੰਦੇ ਸਨ। ਇਸ ਕਮਜ਼ੋਰੀ ਦਾ ਇਲਾਜ ਅੱਜ ਵੀ ਹਿੰਦੂ ਸਮਾਜ ਲੱਭ ਨਹੀਂ ਸਕਿਆ। ਅੱਜ ਵੀ ਮਰਾਠੀ ਲੋਕ ਅਸਾਮ ਦੇ ਵਿੱਚ ਬੇਗਾਨੇ ਹਨ ਅਤੇ ਉਹਨਾਂ ਦਾ ਨਿਰਦਈ ਕਤਲ ਕਰਨ ਦੇ ਲਈ ਭੀੜਾਂ ਜੁਟ ਸਕਦੀਆਂ ਹਨ। ਪੰਜਾਬੀ ਦਾ, ਹੈਦਰਾਬਾਦੀ ਦਾ ਇਹੀ ਹਸ਼ਰ ਕਰਨਾਟਕਾ ਵਿੱਚ ਹੋ ਸਕਦਾ ਹੈ। ਗੁਰੂ ਨੇ ਏਕੇ ਦੇ ਸਿਧਾਂਤ ਤੋਂ ਇਲਾਵਾ ਅਨੇਕਾਂ ਐਸੇ ਪੱਕੇ ਪੀਡੇ ਗੁਰ ਦੱਸੇ, ਜਿਨ੍ਹਾਂ ਰਾਹੀਂ ਉਹਨਾਂ ਦੇ ਪ੍ਰਭਾਵ ਹੇਠਲੇ ਸਮਾਜ ਇਕਜੁੱਟ ਹੋ ਕੇ ਫੌਲਾਦ ਬਣ ਸਕਦਾ ਸੀ। ਗੁਰੂ ਦੀ ਕਰਨੀ, ਸਿੱਖੀ ਦੇ ਗੁਣ, ਨਾਚ ਦਾ ਸਿਧਾਂਤ, ਖੰਡੇ ਬਾਟੇ ਦਾ ਅੰਮ੍ਰਿਤ, ਗੁਰਭਾਈ ਦਾ ਸੰਕਲਪ, ਲੰਗਰ ਦੀ ਪ੍ਰਥਾ, ਸੰਗਤ ਦਾ ਅਮਲ ਇਹਨਾਂ ਵਿੱਚੋਂ ਕੁਝ ਹਨ।
ਅਜਿਹੀ ਸਿੱਖਿਆ ਵਿੱਚੋਂ ਹੀ ਨਿਕਲਦਾ ਹੈ ਕਿ ਸੁਨਹਿਰੀਏ ਭਾਈ ਦਾ ਵਿਚਾਰ, ਜਿਸ ਅਧੀਨ ਇੱਕੋ ਬਾਟੇ ਵਿੱਚ ਲੰਗਰ ਛਕਣ ਵਾਲੇ ਜੰਗੀ ਸਿੰਘ ਜੰਗ ਦੇ ਦੌਰਾਨ ਭਰਾਵਾਂ ਵਾਂਗ ਆਪਸੀ ਪਿਆਰ ਦਾ ਪ੍ਰਗਟਾਵਾ ਕਰਦੇ ਸਨ, ਉਹਨਾਂ ਵਿੱਚ ਇਕੱਠੇ ਸ਼ਹੀਦ ਹੋਣ ਦੇ ਕੌਲ ਇਕਰਾਰ ਵੀ ਹੁੰਦੇ ਸਨ, ਜਿਵੇਂ ਭਾਈ ਤਾਰੂ ਸਿੰਘ ਅਤੇ ਭਾਈ ਮਹਿਤਾਬ ਸਿੰਘ ਹੋਏ ਸਨ। ਇਸ ਲਈ ਚਮਕੌਰ ਦੀ, ਸਾਰਾਗੜ੍ਹੀ ਦੀ, ਆਸਲ ਉਤਾੜ, ਜਲਾਲਾਬਾਦ ਅਤੇ ਅਕਾਲ ਤਖਤ ਦੀਆਂ ਅਸਾਵੀਆਂ ਜੰਗਾਂ ਸੰਭਵ ਹੋ ਸਕੀਆਂ। ਭਾਈ ਲਾਲੋ ਦੀ ਕੁੱਲੀ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਜੰਗੀ ਮੁਲਾਂਕਣ ਦੀ ਪਿਰਤ ਪਾਈ। ਉਹਨਾਂ ਦੱਸਿਆ ਹੈ ਕਿ ਬਰੂਦ ਅਤੇ ਘੋੜਿਆਂ ਦੀ ਵਰਤੋਂ ਕਰਨ ਵਾਲੇ ਬਾਬਰ ਨੇ ਹਿੰਦ ਦੇ ਰਿਵਾਜ ਮੁਤਾਬਕ ਹਾਥੀਆਂ ਨੂੰ ਕਿਲ੍ਹੇ ਸਮਝਣ ਵਾਲਿਆਂ ਤੋਂ ਜੰਗ ਜਿੱਤ ਲਿਆ। ਤਲੀਕੋਟ ਦੀ ਜੰਗ, ਜਿਸ ਰਾਹੀਂ ਇਸਲਾਮਿਕ ਰਾਜਾਂ ਦਾ ਮੁਕੰਮਲ ਹਿੰਦ ਉੱਤੇ ਕਬਜ਼ਾ ਹੋ ਗਿਆ ਸੀ, ਤੋਂ ਤੁਰੰਤ ਬਾਅਦ ਸਮਕਾਲੀ ਪੰਜਵੇਂ ਨਾਨਕ ਨੇ ਫਿਰ ਹਾਥੀ ਅਤੇ ਘੋੜੇ ਦੇ ਫਰਕ ਨੂੰ ਸਮਝਾਇਆ ਅਤੇ ਭਾਈ ਗੁਰਦਾਸ ਵਰਗੇ ਪ੍ਰਚਾਰਕਾਂ ਨੂੰ ਵੀ ਅਰਬੀ ਘੋੜੇ ਖਰੀਦਣ ਲਈ ਦੂਜੇ ਖਿੱਤਿਆਂ ਵਿੱਚ ਭੇਜਿਆ। ਸਦੀਆਂ ਤੋਂ ਬੇਖੌਫ ਆਉਂਦੇ ਧਾੜਵੀਆਂ ਨੂੰ ਜਦੋਂ ਠੱਲ ਪਾਈ ਤਾਂ ਘੋੜ ਚੜ੍ਹੇ ਸਿੰਘ, ਜਿਸ ਨੂੰ ਰਤਨ ਸਿੰਘ ਭੰਗੂ ਸਿੰਗੌੜਾ ਕਹਿੰਦਾ ਹੈ, ਨੇ ਹੀ ਪਾਈ ਹੈ। ਇੰਨਾ ਹੀ ਸਾਰਥਿਕ ਦੂਜਾ ਸੁਨੇਹਾ ਸੱਚੇ ਸਾਹਿਬ ਨੇ ਲਾਲੋ ਤਖਾਨ ਦਾ ਕੋਧਰਾ ਖਾ ਕੇ ਭਾਈ ਮਰਦਾਨੇ ਡੂਮ ਦੀ ਰੁਬਾਬ ਦੀਆਂ ਸੁਰਾਂ ਉੱਤੇ ਨੀਚਾਂ ਅੰਦਰ ਨੀਚ ਜਾਤ ਨੀਚ ਹੂ ਅਤ ਨੀਚ ਨਾਨਕ ਤਿਨਕੇ ਸੰਗ ਸਾਥ ਵੱਡਿਆ ਸਿਉ ਕੀ ਰੀਸ ਦਾ ਕੀਰਤਨ ਕਰਕੇ ਦਿੱਤਾ ਸੀ। ਇਹ ਸੁਨੇਹਾ ਬਾਕੀ 9 ਜਾਮਿਆਂ ਵਿੱਚ ਵੀ ਹਜ਼ੂਰ ਦੀ ਪੱਕੀ ਪਛਾਣ ਬਣਿਆ। ਭਗਵਾਨ ਪਰਸ਼ੂਰਾਮ ਵੱਲੋਂ ਲੜਾਕੂ ਕਸ਼ੱਤਰੀ ਕੁਲ ਦਾ ਨਾਸ਼ ਕਰਨ ਦੇ ਨਤੀਜਿਆਂ ਤੋਂ ਭਲੀ ਭਾਂਤ ਵਾਕਫ ਸੱਚੇ ਸਾਹਿਬ ਨੇ ਮਨੁੱਖੀ ਮਨ ਵਿੱਚ ਸੁੱਤੇ ਸਾਊ ਅਤੇ ਜੁਝਾਰੂ ਜਜ਼ਬਿਆਂ ਨੂੰ ਸਦੀਆਂ ਬਾਅਦ ਅੰਮ੍ਰਿਤ ਦੀ ਸੰਜੀਵਨੀ ਦੇ ਚੁੱਲ੍ਹੇ ਬਖਸ਼ ਕੇ ਸੁਰਜੀਤ ਕੀਤਾ ਤੇ ਨਵੇਂ ਸਮਿਆਂ ਦੀ ਰਣਭੇਰੀ ਵਜਾਉਂਦਿਆਂ ਨਵੇਂ ਆਲਮੀ ਮਨੁੱਖ ਨੂੰ ਮੌਤ ਦੇ ਭੈ ਤੋਂ ਸਦਾ ਲਈ ਨਿਰਭਉ ਨਿਰਵੈਰ ਵਾਂਗ ਮੁਕਤ ਕਰਦਿਆਂ ਜਿਉ ਤੂੰ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ ਦਾ ਰਾਗ ਅਲਾਪਿਆ। ਅਗਲੇ 9 ਜਾਮਿਆਂ ਵਿੱਚ ਨਾਨਕ ਨੇ ਹਿੰਦ ਦੇ ਖੁਸ਼ਕ ਮਾਰੂਥਲ ਵਿੱਚ ਇਹਨਾਂ ਅਕਾਲ ਮੂਰਤ ਯੋਧਿਆਂ ਸੰਤ ਸਿਪਾਹੀਆਂ ਦੀ ਕਦੇ ਨਾ ਮੁੱਕਣ ਵਾਲੀ ਮਾਨਵੀ ਕਦਰਾਂ ਕੀਮਤਾਂ ਉੱਤੇ ਡਟ ਕੇ ਪਹਿਰਾ ਦਿੰਦੀ ਫੌਜ ਖੜ੍ਹੀ ਕੀਤੀ ਅਤੇ ਚਾਰ ਚੁਫੇਰੇ ਸਤਯੁਗ ਵਰਤਾਉਣ ਦੀ ਸਦੀਵੀ ਆਗਿਆ ਦਿੱਤੀ। ਜਗਤ ਗੁਰੂ ਦਾ ਲਕਾਬ ਪਾਲਦੇ ਹੋਏ ਅਕਾਲ ਰੂਪ ਨੇ ਸਾਰੇ ਸੰਸਾਰ ਦੇ ਕਲਿਆਣ ਹਿੱਤ ਅਨੋਖੇ ਸੰਤ ਸਿਪਾਹੀਆਂ ਨੂੰ ਨਾਦੀ ਪੁੱਤਰ ਬਣਾ ਕੇ ਆਪਣੀ ਸਦਾ ਧਿਰ ਗੋਦ ਦਾ ਵਾਸੀ ਬਣਾਇਆ। ਬੰਦਾ ਬਹਾਦਰ ਦੀ ਪਹਿਲੀ ਜੰਗੀ ਖਬਰ ਦੇ ਵਿੱਚ ਲਫ਼ਜ਼ ਸਨ, ਅਸਾਂ ਸਤਯੁਗ ਵਰਤਾਇਆ ਹੈ। 800 ਸਾਲ ਬਾਅਦ ਹੀ ਨਹੀਂ, ਜੁਗਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਲੋਕ ਰਾਜ ਦਾ ਸਿੰਘਨਾਦ ਜ਼ਮਾਨੇ ਨੇ ਸੁਣਿਆ ਸੀ। ਇਸ ਸੁਖਦ ਮੋੜ ਤੱਕ ਪਹੁੰਚਣ ਦੇ ਲਈ 2.5 ਸਦੀਆਂ ਦੀ ਘਾਲਣਾ ਸੀ। ਇਹਨਾਂ ਸਦੀਆਂ ਨੇ ਤੱਤੀਆਂ ਤਵੀਆਂ ਉੱਤੇ ਬੈਠੇ ਸਤਿਗੁਰ ਅਕਾਲ ਤੋਂ ਸਬਰ, ਸਿਦਕ, ਸਵੈਮਾਨ ਦੇ ਸਬਕ ਪੜ੍ਹੇ ਸਨ। ਇਹਨਾਂ ਸਮਿਆਂ ਨੇ ਖੰਡਾ ਵਾਹੁੰਦੇ ਹੋਏ ਪਰਉਪਕਾਰੀ ਦੇ ਪਾਕ ਮੁਖ ਤੋਂ ਅਸਫਲ ਵਾਰ ਵਾਲੇ ਪੈਂਦੇ ਖਾਂ ਨੂੰ ਮੁਖਾਤਬ ਇਹ ਲਫ਼ਜ਼ ਸੁਣੇ ਸਨ, ਖੰਡਾ ਇਉਂ ਨਹੀਂ ਇਉਂ ਵਾਹੀਦਾ ਹੈ। ਉਹ ਦੋ ਟੋਟੇ ਹੋ ਡਿੱਗਿਆ ਸੀ, ਪਰ ਠੰਡੀ ਧਾਰ ਧਰਤੀ ਉੱਤੇ ਨਹੀਂ ਬਲਕਿ ਸਾਹਿਬਾਂ ਦੀ ਆਪਣੀ ਗੋਦ ਵਿੱਚ ਉਸ ਵੱਲ ਪਿਆਰ ਨਾਲ ਨਿਹਾਰਦਾ ਹੋਇਆ ਕੋਈ ਨਵਾਂ ਨਿਰਵੈਰ ਮਨੁੱਖ ਕਹਿ ਰਿਹਾ ਸੀ, ਪੈਂਦੇ ਖਾਂ ਅੰਤ ਸਮਾਂ ਹੈ, ਕਲਮਾ ਪੜ੍ਹ। ਗੁਰੂ ਦੇ ਪੈਗੰਬਰੀ ਮਿੱਠੇ ਬੋਲਾਂ ਅਤੇ ਕੁਰਾਨ ਸ਼ਰੀਫ ਦੀਆਂ ਆਇਤਾਂ ਨੂੰ ਇੱਕ ਸਮਾਨ ਜਾਣਨ ਵਾਲੇ ਵਜਦ ਵਿੱਚ ਆਏ ਪੈਂਦੇ ਖਾਂ ਦੇ ਆਖਰੀ ਬਚਨ ਸਨ, ਹੁਣ ਤੇਰੀ ਕਿਰਪਾਨ ਹੀ ਮੇਰੇ ਲਈ ਕਲਮਾ ਹੋਈ। ਹਰ ਪਾਸੇ ਰਹਿਮਤ ਹੀ ਰਹਿਮਤ ਸੀ, ਨਫ਼ਰਤ ਕਿਤੇ ਵੀ ਨਾ। ਧਰਮੀ ਸੰਸਾਰ ਨੂੰ ਸੱਚ ਧਰਮ ਲਈ ਸਿਰ ਵਾਰਨ ਵਾਲਾ ਜ਼ੁਲਮ ਵਿਰੁੱਧ ਡਟਣ ਦੀ ਬਾਤ ਪਾਉਂਦਾ ਹੋਇਆ ਆਖ ਰਿਹਾ ਸੀ, ਜੇ ਸਾਰੀ ਧਰਤੀ ਦੀ ਸਰਦਾਰੀ ਵੀ ਮਿਲੀ ਹੋਵੇ ਤਾਂ ਤਾਂ ਵੀ ਸੱਚ ਧਰਮ ਦਾ ਪੱਲਾ ਨਾ ਛੱਡੀਏ। ਗੁਰੂ ਤੇਗ ਬਹਾਦਰ ਬੋਲਿਆ, ਐਲਾਨ ਕੀਤਾ, ਧਰ ਪਾਈਏ ਧਰਮ ਨਾ ਛੱਡੀਏ। ਸਬਰ ਤੋਸਾ ਮਾਲਕਾਂ ਦਾ ਜਾਪ ਕਰਦੇ ਫਕੀਰਾਂ ਦੇ ਟੋਲੇ, ਜਿਨ੍ਹਾਂ ਨੂੰ ਸੰਸਾਰ ਨਾਈ, ਛੀਂਬੇ, ਜੱਟ, ਚਮਾਰ, ਝਿਊਰ, ਚੂਹੜੇ, ਧਾਨਕੇ ਦੇ ਨਾਂ ਨਾਲ ਜਾਣਦੇ ਸਨ, ਕਿਸੇ ਬਾਜ ਦੇ ਖੰਭਾਂ ਹੇਠ ਖੁੱਲ੍ਹੇ ਅਸਮਾਨੀ ਤਾਰੀਆਂ ਲਾਉਂਦੇ ਮੁਕੰਮਲ ਆਜ਼ਾਦੀ ਦੇ ਸੁਪਨੇ ਕਿਰਪਾਨਾਂ ਤੀਰਾਂ ਨਾਲ ਬੱਦਲਾਂ ਉੱਤੇ ਲੀਕਾਂ ਵਾਹ ਕੇ ਸਿਰਜ ਰਹੇ ਸਨ। ਕੇਵਲ ਆਪਣੇ ਲਈ ਨਹੀਂ, ਹਰ ਮਰਦ ਇਸਤਰੀ ਲਈ। ਸਾਰਾ ਸੰਸਾਰ ਉਹਨਾਂ ਦਾ ਧਰਮ ਸੀ, ਪਾਰ ਬ੍ਰਹਮ ਸੱਚੇ ਦਾ ਪਸਾਰਾ ਸੀ। ਹਰ ਧੀ ਭੈਣ ਇਹਨਾਂ ਦੀ ਆਪਣੀ ਸੀ। ਹਰ ਜ਼ਾਲਮ ਦੀ ਨਿਰਦਾਇਤਾ ਇਹਨਾਂ ਦੇ ਸੀਨੇ ਖੁੱਭੇ ਤੀਰ ਸਨ। ਉਹਨਾਂ ਦੇ ਦਿਮਾਗ ਵਿੱਚ ਧਰਮ ਦੀ ਉੱਤਮ ਵਿੱਦਿਆ ਸੀ। ਮਨ ਵਿੱਚ ਦੱਬਿਆ ਕੁਚਲਿਆਂ ਨੂੰ ਤਖਤਾਂ ਉੱਤੇ ਬਿਠਾਉਣ ਦੇ ਅਮੁੱਕ ਚਾਅ ਸਨ। ਸਰਬੰਸਦਾਨੀ ਦਾ ਇਹਨਾਂ ਕੌਲ ਪਾਲਣਾ ਸੀ। ਜਿਨ ਕੀ ਜਾਤ ਵਰਣ ਕੁਲ ਮਾਹਿ ਸਰਦਾਰੀ ਨਾ ਪਾਏ ਕਦੀ, ਤਿਨ ਕੇ ਗਹਿ ਸਰਦਾਰ ਬਣਾਊਂ, ਰਾਜ ਕਰਨ ਕੋ ਵਲ ਸਮਝਾਊਂ। ਜੇ 800 ਸਾਲ ਬਾਅਦ ਸੱਤਾ ਵਿੱਚ ਆਏ ਨਵੇਂ ਹਿੰਦੂਵਾਦ ਦਾ ਸੁਪਨਾ ਸੱਚ ਹੈ ਤਾਂ ਇਹ ਪਹਿਲੀ ਸੱਟੇ ਜਾਤ ਪਾਤ ਦੇ ਕੋਹੜ ਨੂੰ ਪਛਾੜੇਗਾ। ਇਸ ਦੀ ਨਵ ਸੁਰਜੀਤੀ ਦੀ ਕਾਮਨਾ ਨਹੀਂ ਕਰੇਗਾ। ਆਪਣੇ ਕਿੱਤੇ ਵਿੱਚ ਰੁੱਝਿਆਂ ਦੀ ਖੱਲ ਨਹੀਂ ਲਾਹੇਗਾ। ਘੋੜਚੜਿਆਂ ਦੀਆਂ ਅਦਾਵਾਂ ਇਸ ਨੂੰ ਭਾਉਣਗੀਆਂ। ਉਨਾਓ ਦੀ ਹਰ ਬੇਟੀ ਇਸ ਦੀ ਭੈਣ ਮਾਈ ਹੋਵੇਗੀ। ਅਸੀਫਾ ਮਲੂਕ ਬੱਚੀ ਨਵੇਂ ਹਿੰਦੂਵਾਦ ਲਈ ਪੂਜਨਯੋਗ ਕੰਜਕ ਹੋਵੇਗੀ। pehau khan ਦੇ ਫਰਿੱਜ ਵਿੱਚ ਕੀ ਹੈ ਦੀ ਉਹ ਪੜਤਾਲ ਨਹੀਂ ਕਰੇਗਾ। ਸਭ ਦੇ ਜਾਨ ਮਾਲ ਦੀ ਰਾਖੀ ਦਾ ਉਹ ਜਾਮਨ ਹੋਵੇਗਾ। ਸਦੀਆਂ ਪੁਰਾਣੀਆਂ ਵੇਲਾ ਵਿਆਹ ਚੁੱਕੀਆਂ ਕਦਰਾਂ ਕੀਮਤਾਂ ਨੂੰ ਉਹ ਤਿਜਾਂਜਲੀ ਦੇਵੇਗਾ। ਇਹ ਹਿੰਦੂਵਾਦ ਮਹਿਜ਼ ਨਵਾਂ ਚੋਲਾ ਪਾ ਕੇ ਨਹੀਂ ਆਵੇਗਾ। ਪੁਲਿਸ, ਫੌਜ ਅਤੇ ਅਗਿਆਨੀ ਮਨੁੱਖ ਦੀ ਅੰਨ੍ਹੀ ਨਫ਼ਰਤ ਵਿੱਚੋਂ ਦੀ ਹੋ ਕੇ ਨਹੀਂ ਆਵੇਗਾ। ਇਸ ਹਿੰਦੂਵਾਦ ਨੂੰ ਕੇਵਲ ਉੱਚੀਆਂ ਜਾਤੀਆਂ ਦੇ ਕਵਚ ਦੇ ਤੌਰ ਉੱਤੇ ਅਤੇ ਕੁੱਲ ਆਲਮ ਦੇ ਸਰਮਾਏ ਉੱਤੇ ਕਬਜ਼ਾ ਕਰਨ ਦੀ ਮਨਸ਼ਾ ਨਾਲ ਲਾਗੂ ਨਹੀਂ ਕੀਤਾ ਜਾ ਸਕੇਗਾ। ਇਹ ਮਕਾਰੀਆਂ, ਧੋਖਿਆਂ, ਚਲਾਕੀਆਂ, ਭੁਲੇਖਾ ਪਾਊ ਸ਼ਬਦਾਵਲੀਆਂ ਉੱਤੇ ਸਵਾਰੀ ਕਰਦਾ ਨਹੀਂ ਆਵੇਗਾ। ਜੇ ਤੁਹਾਡੇ ਕੋਲ ਅਜਿਹਾ ਹਿੰਦੂਵਾਦ ਹੈ ਜਿਹੜਾ ਫੌਲਾਦੀ ਇਰਾਦੇ ਲੈ ਕੇ ਸੁਰਗਾਂ ਦੀ ਠੰਡੀ ਪੌਣ ਵਾਂਗ ਫੁੱਲ ਪੱਤਿਆਂ ਨੂੰ ਪਿਆਰਦਾ, ਬਾਗਾਂ ਨੂੰ ਕਿਰਪਾ ਦ੍ਰਿਸ਼ਟੀ ਨਾਲ ਨਿਹਾਰਦਾ, ਚੋਗੇ ਸਮੇਟ ਕੇ ਸੈਰ ਕਰਦਾ ਆਵੇਗਾ ਤੇ ਸਦੀਆਂ ਦੇ ਤੱਤ ਸਰ ਨੂੰ ਸਵੀਕਾਰਦਾ ਆ ਕੇ ਨਿਆਂ, ਸੱਚ, ਧਰਮ, ਦਇਆ ਦੇ ਤਖਤ ਉੱਤੇ ਸਜੇਗਾ ਤੇ ਚਾਰੇ ਪਾਸੇ ਸਤਯੁਗ ਵਰਤੇਗਾ, ਤਾਂ ਲੈ ਲਿਓ, ਸੰਸਾਰ ਤੁਹਾਨੂੰ ਪੱਬਾਂ ਭਾਰ ਹੋ ਕੇ ਬੁਲੰਦ ਆਵਾਜ਼ ਵਿੱਚ ਵਡਿਆਏਗਾ, ਕੋਈ ਤੁਹਾਡਾ ਦੁਸ਼ਮਣ ਨਹੀਂ ਰਹੇਗਾ। ਜੇ ਅਜਿਹਾ hidutva ਤੁਹਾਡੇ ਕੋਲ ਨਹੀਂ ਹੈ ਤਾਂ ਇਹ ਸਦੀਆਂ ਦੇ ਦੱਬੇ ਕੁਚਲਿਆਂ ਕੋਲ ਹੈ। ਉਹ ਖੰਡੇ ਬਾਟੇ ਦੇ ਚੂਲਿਆਂ ਲਈ ਆ ਕੇ ਗੁਰੂ ਗ੍ਰੰਥ ਦੀ ਤਾਬਿਆ ਬੀਰ ਆਸਣ ਹੋਣਗੇ। ਆਪਣੇ ਆਪ ਨੂੰ ਇਖਲਾਕੀ ਤੌਰ ਉੱਤੇ ਉੱਚਾ ਚੁੱਕ ਕੇ, ਨਿਰਭਉ ਨਿਰਵੈਰ ਸਰੂਪ ਧਾਰ ਕੇ, ਹਰ ਨਫ਼ਰਤ ਨੂੰ ਤਿਆਗ ਕੇ, ਹਰ ਜ਼ਹਿਰ ਨੂੰ ਅੰਮ੍ਰਿਤ ਵਿੱਚ ਸਮੋ ਕੇ, ਕੁਲਨਾਸ਼, ਕਰਮਨਾਸ਼, ਧਰਮਨਾਸ਼, ਭਰਮਨਾਸ਼, ਕਿਰਤਨਾਸ਼ ਅਵਤਾਰ ਧਾਰ ਕੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦਾ ਜਾਪ ਕਰਦੇ ਆਉਣਗੇ। ਹਿੰਦੀ ਪੁਰਾਤਨ ਸੱਭਿਅਤਾ ਦੇ ਵਿੱਚ ਜੋ ਵੀ ਬਚਣਯੋਗ ਹੈ ਉਸ ਨੂੰ ਉਹ ਘੁੱਟ ਕੇ ਹਿੱਕ ਨਾਲ ਲਾਈ ਆਉਣਗੇ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।